ਜਿਹੜੇ ਸੱਜਣੋ ਪੁਰਾਣੇ ਬੰਦੇ ਆਏ ਆ ਕੈਨੇਡਾ ਵਿੱਚ, ਅੱਜ ਤੋਂ 25-30 ਸਾਲ ਜਾਂ ਇਦੋਂ ਵੀ ਪੁਰਾਣੇ, ਉਹਨਾਂ ਬਾਰੇ ਗੱਲ ਕਰਦੇ ਆ ਅੱਜ। ਆਪਾਂ ਨੂੰ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਆ, ਯਾਰ ਸਾਡੇ ਪੈਸੇ ਨੱਪ ਲਏ, ਸਾਡੇ ਪੈਸੇ ਨੱਪ ਲਏ। ਤੇ ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, 100 ਚੋਂ ਜਿਵੇਂ 5-4% ਇਹੋ ਜਿਹੇ ਜਿਹੜੇ ਬੰਦੇ ਹੁੰਦੇ ਆ। ਯਾਰ ਪੰਜਾਬੀ ਬੰਦੇ ਈ ਪੰਜਾਬੀ ਬੰਦਿਆਂ ਦੇ ਪੈਸੇ ਨੱਪੀ ਜਾਂਦੇ ਯਾਰ, ਆਹ ਵੀ ਬਹੁਤ ਵੱਡਾ ਸਕੈਮ ਚੱਲੀ ਜਾਂਦਾ ਇੱਥੇ। ਕਿਸੇ ਦਾ ਵੀਰਾਂ ਦਾ ਮੇਰਾ 30,000 ਡਾਲਰ ਖਾ ਲਿਆ, ਕਿਸੇ ਨੇ 15,000 ਖਾ ਲਿਆ। ਤੇ ਐਂ ਕਾਹਤੋਂ ਯਾਰ ਹਨਾ, ਨਵੇਂ ਬੰਦਿਆਂ ਦੇ ਕਿਉਂ ਨਹੀਂ ਪੈਰ ਲੱਗਣ ਦਿੰਦੇ ਪੁਰਾਣੇ ਬੰਦੇ ਯਾਰ? ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਚੰਗੇ ਵੀ ਬਹੁਤ ਆ, ਜਿਹੜੇ ਵਿੱਚੋਂ ਦੋ ਚਾਰ ਮਾੜੇ ਬੰਦੇ ਉਹਨਾਂ ਦੀ ਗੱਲ ਕਰਦਾ, ਜੋ ਜਾਂ ਉਹ ਟਰੱਕਿੰਗ ਲਾਈਨ ਦੇ ਵਿੱਚ ਹੈਗੇ ਆ ਜਾਂ ਕਿਸੇ ਵੀ ਹੋਰ ਫੀਲਡ ਦੇ ਵਿੱਚ ਹੈਗੇ ਆ। ਤੇ ਇਹ ਬਹੁਤ ਗਲਤ ਗੱਲ ਆ ਹਨਾ ਯਾਰ। ਕੁਛ ਮਸਾਂ ਦਾ ਵਿਚਾਰੇ ਯਾਰ ਇੱਥੋਂ ਤੱਕ ਬੰਦਾ ਪਹੁੰਚਦਾ ਤੇ ਦਿਹਾੜੀਆਂ ਦੇ ਪੈਸੇ ਮਾਰੀ ਜਾਂਦੇ ਆ, ਬਹੁਤ ਗਲਤ ਗੱਲ ਆ। ਕਈ ਵੀਰ ਚੱਲ ਦੋ ਚਾਰ ਦਿਹਾੜੀਆਂ ਲਾ ਕੇ, ਚੱਲ ਨਹੀਂ ਕੰਮ ਕਿਸੇ ਨੂੰ ਚੰਗਾ ਲੱਗਦਾ, ਉਹ ਛੱਡ ਦਿੰਦਾ, ਔਖਾ ਹੁੰਦਾ, ਉਹ ਦੋਵਾਂ ਚਾਰਾਂ ਦਿਹਾੜੀਆਂ ਦੇ ਪੈਸੇ ਵੀ ਨੱਪ ਜਾਂਦੇ ਆ, ਕਹਿੰਦੇ ਤੂੰ ਵਿੱਚ ਛੱਡ ਗਿਆ। ਯਾਰ ਜਿੰਨਾ ਚਿਰ ਕੰਮ ਕੀਤਾ ਓਨੇ ਤਾਂ ਪੈਸੇ ਦਓ ਉਹਨੂੰ, ਇਹ ਤਾਂ ਧੱਕਾ ਸ਼ਰੇਆਮ। ਤੇ ਬੜੇ ਵੀਰ ਆਪਣੇ ਬੰਦੇ ਮਿਲਦੇ ਆ, ਕਹਿੰਦੇ ਯਾਰ ਕਦੇ ਵੀ ਜਿਹੜੇ ਇੱਥੋਂ ਦੇ ਬੰਦੇ ਗੋਰੇ ਕਾਲੇ, ਉਹਨਾਂ ਨੇ 1 ਰੁਪਈਆ ਨਹੀਂ ਕਿਸੇ ਦਾ ਨੱਪਿਆ। ਤੇ ਇਹ ਆਪਣੇ ਬੰਦੇ ਹੀ ਆ, ਪਤਾ ਨਹੀਂ ਐਂ ਕਾਹਤੋਂ ਕਰੀ ਜਾਂਦੇ ਯਾਰ। ਸਾਰੇ ਨਹੀਂ, ਸਾਰੇ ਬੰਦਿਆਂ ਦੀ ਨਹੀਂ ਗੱਲ ਕਰਦਾ, ਜਿਹੜੇ ਵਿੱਚ ਦੋ ਚਾਰ ਆ। ਫਿਰ ਵਾਰ-ਵਾਰ ਸੁਣ ਲਓ ਹਨਾ, ਕਈ ਕਹਿਣਗੇ ਵੀ ਪੰਜਾਬੀਆਂ ਨੂੰ ਮਾੜੇ ਕਹਿ ਰਹੇ ਆ। ਤੇ ਉਹੀ ਬੰਦੇ ਲੋਕਾਂ ਦੇ ਪੈਸੇ ਨੱਪ ਕੇ, ਲੋਕਾਂ ਦੇ ਪੈਸੇ ਮਾਰ ਕੇ, ਉਹਨਾਂ ਦਾ ਹੱਕ ਖਾ ਕੇ ਤੇ ਗੁਰੂ ਘਰਾਂ ਵਿੱਚ ਜਾ ਕੇ ਦੁੱਧ ਚੜ੍ਹਾਈ ਜਾਂਦੇ ਆ, ਆਟੇ ਚੜ੍ਹਾਈ ਜਾਂਦੇ ਆ। ਤੇ ਫਿਰ ਮੇਰੇ ਹਿਸਾਬ ਵਿੱਚ ਤਾਂ ਯਾਰ ਉਹ ਲੋਕ ਤਾਂ ਫਿਰ ਇਹ ਸਮਝਦੇ ਆ ਵੀ ਗੁਰੂ ਵੀ ਹੈ ਨਹੀਂ, ਪਰਮਾਤਮਾ ਵੀ ਹੈ ਨਹੀਂ, ਹਨਾ, ਵੀ ਅਸੀਂ ਮਤਲਬ ਗੁਰੂ ਘਰ ਜਾ ਕੇ ਵੀ ਇੱਕ ਦਿਖਾਵਾ ਕਰ ਰਹੇ ਹੋ ਵੀ ਲੋਕਾਂ ਸਾਹਮਣੇ। ਕਿਉਂਕਿ ਜਿਹੜੇ ਬੰਦੇ ਨੇ ਯਾਰ ਪੈਸੇ ਮਾਰੇ ਹੁੰਦੇ ਆ, ਮੈਨੂੰ ਤਾਂ ਨਹੀਂ ਲੱਗਦਾ ਯਾਰ ਉਹ ਬੰਦਾ ਵੀ ਅੰਦਰੋਂ ਉਹਦਾ ਮਨ ਕਰਦਾ ਹੋਊਗਾ ਵੀ ਹਾਂ ਯਾਰ ਗੁਰੂ ਘਰ ਜਾ ਕੇ ਆਈਏ ਯਾਰ, ਹਨਾ। ਇਹ ਤਾਂ ਬਹੁਤ ਮਾੜੀ ਗੱਲ ਆ ਯਾਰ, ਬਹੁਤ ਵੱਡਾ ਇਹ ਸਕੈਮ ਕਹਿ ਸਕਦੇ ਆ। ਬੜੇ ਵੀਰ ਕਹਿੰਦੇ ਹੁੰਦੇ ਯਾਰ ਇਹ ਗੱਲ ਤੇ ਜ਼ਰੂਰ ਨੋਟਿਸ ਕਰਿਓ ਜੇ, ਜ਼ਰੂਰ ਇਹ ਗੱਲ ਕਰਿਓ ਜੇ। ਕਿਉਂ ਹਨਾ, ਜਿਹੜੇ ਆਪਣੇ ਬੰਦੇ ਹੀ ਆਪਣੇ ਲੋਕਾਂ ਦਾ ਭੇੜੀਆਂ ਵਾਂਗੂ ਜਿਹੜਾ ਖੂਨ ਪੀ ਜਾਂਦੇ ਯਾਰ। ਕਿਉਂ ਨਹੀਂ ਕਹਿੰਦੇ ਹਨਾ, ਪੁਰਾਣੇ ਬੰਦਿਆਂ ਨੂੰ ਆਏਂ ਆ, ਜਿਹੜੇ ਵਿੱਚੋਂ ਦੋ ਚਾਰ ਜਿਹਨਾਂ ਦੀ ਗੱਲ ਕਰਦੇ ਆ, ਜਿਹੜੇ ਬੰਦੇ ਲੋਕਾਂ ਦੇ ਪੈਸੇ ਖਾ ਰਹੇ ਆ, ਵੀ ਇਹ ਸਾਡੇ ਤੱਕ ਨਾ ਪਹੁੰਚ ਜਾਣ ਜਾਂ ਇੰਨੇ ਨਾ ਇਹ ਉਹ ਹੋ ਜਾਣ ਸਕਸੈਸ ਜਿੰਨੇ ਅਸੀਂ ਹੋਏ ਬੈਠੇ ਆ। ਤੇ ਪਰ ਇਹ ਬਈ ਜੀ ਬਹੁਤ ਮਾੜੀਆਂ ਗੱਲਾਂ, ਪਰਮਾਤਮਾ ਦੇਖਦਾ ਹਨਾ, ਤੁਸੀਂ ਕਿਸੇ ਦਾ ਹੱਕ ਮਾਰ ਕੇ ਤੇ ਤੁਸੀਂ ਗੁਰੂ ਘਰੇ ਜਾਂਦੇ ਆ, ਜਾਓ ਗੁਰੂ ਘਰੇ, ਪਰ ਇਹੋ ਜਿਹਾ ਨਹੀਂ ਹਨਾ, ਆਪਦੇ ਆਪ ਨੂੰ ਸੱਚਾ ਬਣਾਉਣ ਦਾ ਦਿਖਾਵਾ ਨਾ ਕਰੋ ਕਿਸੇ ਦੇ, ਲੋਕਾਂ ਦੇ ਜਿਹੜੇ ਵਿਚਾਰੇ ਇੱਥੋਂ ਤੱਕ ਆਏ ਆ, ਜਿਨ੍ਹਾਂ ਨੇ ਮਿਹਨਤਾਂ ਹਜੇ ਕਰਨੀਆਂ ਜਾਂ ਕਰੀ ਜਾਂਦੇ, ਉਹਨਾਂ ਦੇ ਪੈਸੇ ਮਾਰ ਕੇ ਤੇ ਆਪਾਂ ਜਿਹੜੇ ਰੱਬ ਅੱਗੇ ਸੱਚੇ ਬਣ ਰਹੇ ਆ। ਇਹ ਬਹੁਤ ਗਲਤ ਗੱਲ ਆ ਬਾਈ ਜੀ। ਇਹ ਹੁਣ ਗੱਲਾਂ ਕਈਆਂ ਦੇ ਚੁੱਭਣਗੀਆਂ ਵੀ ਬਹੁਤ ਜ਼ਿਆਦਾ, ਕਿਉਂਕਿ ਸੱਚ ਕੌੜਾ ਹੁੰਦਾ। ਪਰ ਮੈਂ ਸਾਰੇ ਬੰਦਿਆਂ ਦੀ ਨਹੀਂ ਗੱਲ ਕੀਤੀ, ਜਿਹੜੇ ਆਪਣੇ ਬੰਦੇ ਬਹੁਤ ਇਹੋ ਜਿਹੇ ਚੰਗੇ ਬੰਦੇ ਵੀ ਆ ਜਿਨ੍ਹਾਂ ਨੇ ਬਹੁਤ ਵਧੀਆ ਇੱਕ ਨੰਬਰ ਦੀ ਕਮਾਈ ਕੀਤੀ ਤੇ ਸੋਹਣਾ ਕੰਮਕਾਰ ਜਿਨ੍ਹਾਂ ਦਾ ਹਜੇ ਵੀ ਇੱਥੇ ਕੈਨੇਡਾ ਪੂਰਾ ਤਕੜਾ ਚੱਲ ਰਿਹਾ, ਤੇ ਜਿਹੜੇ ਅਗਾਂਹ ਲੋਕਾਂ ਦੀ, ਹੋਰ ਨਵੇਂ ਸਟੂਡੈਂਟ ਜਾਂ ਨਵੇਂ ਬੱਚਿਆਂ ਦੀ ਬਾਂਹ ਫੜਦੇ ਆ। ਇਹ ਗੱਲ ਆਪਾਂ ਉਹਨਾਂ ਬੰਦਿਆਂ ਦੀ ਕੀਤੀ ਆ ਜਿਹੜੇ ਲਿਬਾਸ ਤਾਂ ਮਤਲਬ ਹੋਰ ਪਾਇਆ ਚਿਹਰੇ ਦੇ ਉੱਤੇ ਤੇ ਅੰਦਰੋਂ ਭੇੜੀਏ ਬਣੇ ਆ। ਉਹਨਾਂ ਬੰਦਿਆਂ ਦੀ ਗੱਲ ਕੀਤੀ ਜਿਹੜੇ 100 ਚੋਂ ਇੱਕ ਦੋ ਹੈਗੇ ਆ, ਹੈਗੇ ਵੀ ਬਈ ਇੱਥੇ, ਕਿਉਂਕਿ ਆਪਾਂ ਮਿਲਦੇ ਆ ਲੋਕਾਂ ਨੂੰ, ਵੀਰਾਂ ਨੂੰ, ਤੇ ਉਹ ਕਹਿੰਦੇ ਵੀ ਸਾਡੇ ਵੀ ਪੈਸੇ ਨੱਪ ਲਏ, ਸਾਡੇ ਵੀ। ਹੁਣ ਇੱਕ ਵੀਰ ਨਾਲ ਪੋਡਕਾਸਟ ਕੀਤਾ ਸੀ, $18,000 ਕਹਿੰਦਾ ਮੇਰਾ ਨੱਪ ਲਿਆ। ਤੇ ਇਹ ਬਾਈ ਜੀ ਮਾੜੀਆਂ ਗੱਲਾਂ ਹੁੰਦੀਆਂ ਤੇ ਐਂ ਨਾ ਕਰੋ, ਪਰਮਾਤਮਾ ਦੇਖਦਾ, ਇੱਥੋਂ ਕੱਖ ਨਹੀਂ ਲੈ ਕੇ ਜਾਣਾ। ਤੇ ਇਹੋ ਜਿਹਾ ਜਿਹੜਾ ਸਿਸਟਮ ਬਾਈ ਜੀ ਕੈਨੇਡਾ ਵਿੱਚ ਚੱਲ ਰਿਹਾ। ਤੇ ਚਲੋ ਠੀਕ ਆ ਜੀ, ਹੱਸਦੇ ਵਸਦੇ ਰਹੋ।